ਬਦਲਾਵ ਹੋ ਰਹੇ ਨੇ। ਅੱਜ ਤੋਂ ਰੇਲ ਗੱਡੀ ਰਾਹੀਂ ਯਾਤਰਾ ਕਰਨਾ ਮਹਿੰਗਾ ਹੋ ਗਿਆ ਹੈ। ਤਤਕਾਲ ਟਿਕਟਾਂ ਬੁੱਕ ਕਰਨ ਦੇ ਲਈ IRCTC ਖਾਤੇ ਨੂੰ ਆਧਾਰ ਦੇ ਨਾਲ ਲਿੰਕ ਕਰਨਾ ਹੋਵੇਗਾ। ਇਸ ਤੋਂ ਇਲਾਵਾ ਹੁਣ PAN Card ਬਣਾਉਣ ਦੇ ਲਈ ਆਧਾਰ ਕਾਰਡ ਲਾਜ਼ਮੀ ਹੋ ਗਿਆ ਹੈ। ਇਸ ਤੋਂ ਇਲਾਵਾ ਅੱਜ ਤੋਂ ਕਿਸ-ਕਿਸ ਚੀਜ਼ ਦੇ ਵਿੱਚ ਬਦਲਾਵ ਹੋਇਆ ਹੈ, ਆਓ ਵਿਸਥਾਰ ਦੇ ਨਾਲ ਜਾਣਦੇ ਹਾਂ। ਅੱਜ ਤੋਂ ਰੇਲ ਯਾਤਰਾ ਮਹਿੰਗੀ ਹੋ ਗਈ ਹੈ। ਨਾਲ ਏਸੀ ਮੇਲ ਐਕਸਪ੍ਰੈਸ ਟ੍ਰੇਨਾਂ ਦੇ ਕਿਰਾਏ ਦੇ ਵਿੱਚ 1 ਪੈਸਾ ਪ੍ਰਤੀ ਕਿਲੋਮੀਟਰ ਅਤੇ ਏਸੀ ਕਲਾਸ ਦੇ ਕਿਰਾਏ ਵਿੱਚ 2 ਪੈਸੇ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਗਿਆ ਹੈ। ਇਹ ਫੈਸਲਾ ਰੇਲਵੇ ਦੇ ਵਧਦੇ ਖਰਚਿਆਂ ਅਤੇ ਰੱਖ ਰਖਾਵ ਦੇ ਖਰਚਿਆਂ ਨੂੰ ਦੇਖਦੇ ਹੋਏ ਲਿਆ ਗਿਆ ਹੈ। ਰੇਲਵੇ ਨੇ ਗੈਰ ਏਸੀ ਮੇਲ ਐਕਸਪ੍ਰੈਸ ਟ੍ਰੇਨਾਂ ਦੇ ਕਿਰਾਏ ਦੇ ਵਿੱਚ 1 ਪੈਸਾ ਪ੍ਰਤੀ ਕਿਲੋਮੀਟਰ ਦਾ ਵਾਧਾ ਕੀਤਾ ਹੈ, ਜਦੋਂ ਕਿ ਏਸੀ ਕਲਾਸਾਂ ਜਿਵੇਂ ਕਿ ਏਸੀ 2 ਟੀਅਰ, ਏਸੀ 3 ਟੀਅਰ ਦੇ ਲਈ ਪ੍ਰਤੀ ਕਿਲੋਮੀਟਰ 2 ਪੈਸੇ ਦਾ ਵਾਧਾ ਕੀਤਾ ਹੈ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ 500 ਕਿਲੋਮੀਟਰ ਦੀ ਯਾਤਰਾ ਕਰ ਰਹੇ ਹੋ ਤਾਂ ਤੁਹਾਨੂੰ ਨਾਨ ਏਸੀ ਦੇ ਵਿੱਚ 5 ਰੁਪਏ ਅਤੇ ਏਸੀ ਦੇ ਵਿੱਚ 10 ਰੁਪਏ ਹੋਰ ਦੇਣੇ ਪੈ ਸਕਦੇ ਨੇ। ਦੂਜੇ ਪਾਸੇ 1000 ਕਿਲੋਮੀਟਰ ਦੀ ਯਾਤਰਾ ਦੇ ਲਈ ਤੁਹਾਨੂੰ ਏਸੀ ਦੇ ਵਿੱਚ 20 ਰੁਪਏ ਅਤੇ ਨਾਨ ਏਸੀ ਦੇ ਵਿੱਚ 10 ਰੁਪਏ ਹੋਰ ਦੇਣੇ ਪੈਣਗੇ। ਅੱਗੇ ਗੱਲ ਕਰਦੇ ਹਾਂ IRCTC site ਉੱਤੇ ਤਤਕਾਲ ਟਿਕਟ ਕਰਵਾਉਣ ਦੀ। ਹੁਣ ਤੱਕ ਤਤਕਾਲ ਟਿਕਟਾਂ ਬੁੱਕ ਕਰਦੇ ਸਮੇਂ ਯਾਤਰੀਆਂ ਨੂੰ ਆਧਾਰ ਰਾਹੀਂ ਡਿਜੀਟਲ ਵੈਰੀਫਿਕੇਸ਼ਨ ਕਰਨੀ ਪਵੇਗੀ। ਇਸ ਦਾ ਮਤਲਬ ਹੈ ਕਿ ਤੁਹਾਨੂੰ ਆਪਣਾ ਆਧਾਰ IRCTC ਖਾਤੇ ਦੇ ਨਾਲ ਲਿੰਕ ਕਰਨਾ ਹੋਵੇਗਾ। ਆਧਾਰ ਵੈਰੀਫਾਈਡ ਉਪਭੋਗਤਾਵਾਂ ਨੂੰ ਟਿਕਟ ਬੁਕਿੰਗ ਦੌਰਾਨ OTP ਮਿਲੇਗਾ, ਜਿਸ ਨੂੰ ਦਰਜ ਕਰਕੇ ਉਹ ਵੈਰੀਫਿਕੇਸ਼ਨ ਨੂੰ ਪੂਰਾ ਕਰ ਸਕਣਗੇ ਅਤੇ ਟਿਕਟ ਬੁੱਕ ਕਰ ਸਕਣਗੇ। ਤਤਕਾਲ ਬੁਕਿੰਗ ਵਿੰਡੋ ਖੁੱਲ੍ਹਣ ਦੇ ਪਹਿਲੇ 10 ਮਿੰਟਾਂ ਦੇ ਵਿੱਚ ਸਿਰਫ ਉਹਨਾਂ ਯਾਤਰੀਆਂ ਨੂੰ ਟਿਕਟਾਂ ਬੁੱਕ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ ਜਿਨ੍ਹਾਂ ਦਾ IRCTC ਖਾਤਾ ਆਧਾਰ ਦੇ ਨਾਲ ਤਸਦੀਕ ਕੀਤਾ ਗਿਆ ਹੈ। IRCTC ਦੇ ਅਧਿਕਾਰਤ ਏਜੰਟ ਵੀ ਵਿੰਡੋ ਖੁੱਲ੍ਹਣ ਦੇ ਪਹਿਲੇ 10 ਮਿੰਟਾਂ ਦੇ ਵਿੱਚ ਟਿਕਟਾਂ ਬੁੱਕ ਨਹੀਂ ਕਰ ਸਕਣਗੇ, ਜਿਸ ਨਾਲ ਦਲਾਲਾਂ ਅਤੇ ਬੋਟਾਂ ਦਾ ਪ੍ਰਵੇਸ਼ ਰੁਕ ਜਾਵੇਗਾ। ਇਹ ਬਦਲਾਵ ਲੋੜਵੰਦ ਅਤੇ ਅਸਲੀ ਯਾਤਰੀਆਂ ਨੂੰ ਪੁਸ਼ਟੀ ਟਿਕਟਾਂ ਪ੍ਰਾਪਤ ਕਰਨ ਦੇ ਵਿੱਚ ਮਦਦ ਕਰੇਗਾ। ਇਸ ਨਾਲ ਜਾਲੀ ਆਈਡੀ, ਧੋਖੇਧੜੀ ਏਜੰਟਾਂ ਅਤੇ ਬੋਟਾਂ ਦੁਆਰਾ ਬੁਕਿੰਗਾਂ ਉੱਤੇ ਵੀ ਰੋਕ ਲੱਗੇਗੀ ਅਤੇ ਆਮ ਯਾਤਰੀਆਂ ਲਈ ਪੁਸ਼ਟੀ ਟਿਕਟਾਂ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। ਹੁਣ ਗੱਲ ਕਰਦੇ ਹਾਂ PAN Card ਨਿਯਮਾਂ ਕੀਤੇ ਗਏ ਬਦਲਾਵਾਂ ਦੀ। ਸਰਕਾਰ ਨੇ PAN Card ਦੇ ਨਿਯਮਾਂ ਵਿੱਚ ਵੀ ਬਦਲਾਅ ਕੀਤਾ ਹੈ। 1 ਜੁਲਾਈ 2025 ਤੋਂ PAN Card ਦੇ ਲਈ ਅਰਜ਼ੀ ਦੇਣ ਦੇ ਲਈ ਆਧਾਰ ਕਾਰਡ ਲਾਜ਼ਮੀ ਹੋ ਗਿਆ ਹੈ। ਜੇਕਰ ਤੁਹਾਡੇ ਕੋਲ ਆਧਾਰ ਕਾਰਡ ਨਹੀਂ ਹੈ ਤਾਂ ਤੁਸੀਂ PAN Card ਨਹੀਂ ਲੈ ਸਕੋਗੇ। ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਟੈਕਸ ਚੋਰੀ ਉੱਤੇ ਰੋਕ ਲੱਗੇਗੀ। ਅਗਲਾ ਬਦਲਾਅ ਹੈ UPI through ਲੈਣ ਦੇਣ ਨੂੰ ਲੈ ਕੇ। NPCI ਨੇ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਦੇ ਤਹਿਤ UPI ਭੁਗਤਾਨ ਕਰਦੇ ਸਮੇਂ ਉਪਭੋਗਤਾ ਸਿਰਫ ਅੰਤਿਮ ਲਾਭਪਾਤਰੀ ਯਾਨੀ ਅਸਲ ਪ੍ਰਾਪਤਕਰਤਾ ਦਾ ਬੈਂਕਿੰਗ ਨਾਮ ਹੀ ਦੇਖ ਸਕੇਗਾ। QR code ਜਾਂ ਫਿਰ ਸੰਪਾਦਿਤ ਨਾਮ ਹੁਣ ਦਿਖਾਈ ਨਹੀਂ ਦੇਣਗੇ। ਸਾਰੇ UPI apps ਨੂੰ 30 ਜੂਨ ਤੱਕ ਇਸ ਨਿਯਮ ਨੂੰ ਲਾਗੂ ਕਰਨ ਦੇ ਲਈ ਕਿਹਾ ਗਿਆ ਸੀ। ਇਹ ਆਨਲਾਈਨ ਧੋਖਾਧੜੀ ਅਤੇ ਗਲਤ ਨੰਬਰ ਉੱਤੇ ਪੈਸੇ ਟ੍ਰਾਂਸਫਰ ਕਰਨ ਵਰਗੀਆਂ ਚੀਜ਼ਾਂ ਨੂੰ ਰੋਕਣ ਦੇ ਵਿੱਚ ਮਦਦ ਕਰੇਗਾ।
ਅੱਗੇ ਅਸੀਂ ਗੱਲ ਕਰਾਂਗੇ MG ਕਾਰ ਖਰੀਦਣ ਬਾਰੇ ਸੋਚ ਰਹੇ ਲੋਕਾਂ ਨੂੰ ਲੈ ਕੇ। ਜੇਕਰ ਤੁਸੀਂ MG ਕਾਰ ਖਰੀਦਣ ਦੀ ਯੋਜਨਾ ਬਣਾ ਰਹੇ ਹੋ, ਤਾਂ ਹੁਣ ਤੁਹਾਨੂੰ ਇਸ ਦੇ ਲਈ ਜ਼ਿਆਦਾ ਪੈਸੇ ਦੇਣੇ ਪੈਣਗੇ। ਜੀ ਹਾਂ, JSW MG Motor India ਨੇ ਆਪਣੀਆਂ ਕਾਰਾਂ ਦੀਆਂ ਕੀਮਤਾਂ ਵਿੱਚ 1.5% ਤੱਕ ਦੇ ਵਾਧੇ ਦਾ ਐਲਾਨ ਕਰ ਦਿੱਤਾ ਹੈ। ਇਹ ਵਾਧਾ ਕੰਪਨੀ ਦੇ ਸਾਰੇ ਮਾਡਲਾਂ ਉੱਤੇ ਵੱਖਰਾ ਹੋਵੇਗਾ। ਕੱਚੇ ਮਾਲ ਅਤੇ ਸੰਚਾਲਨ ਲਾਗਤਾਂ ਦੇ ਵਿੱਚ ਵਾਧੇ ਕਾਰਨ ਕੰਪਨੀ ਨੇ 7 ਮਹੀਨਿਆਂ ਦੇ ਵਿੱਚ ਦੂਜੀ ਵਾਰ ਇਹ ਫੈਸਲਾ ਲਿਆ ਹੈ। ਇਸ ਤੋਂ ਪਹਿਲਾਂ 1 ਜਨਵਰੀ 2025 ਤੋਂ MG ਨੇ ਕਾਰਾਂ ਦੀਆਂ ਕੀਮਤਾਂ ਵਿੱਚ 3% ਤੱਕ ਦਾ ਵਾਧਾ ਕੀਤਾ ਸੀ। gas cylinder ਦੀਆਂ ਕੀਮਤਾਂ ਇਸ ਜੁਲਾਈ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਸਸਤੀਆਂ ਹੋ ਗਈਆਂ ਨੇ। ਅੱਜ ਤੋਂ 19 ਕਿਲੋਗ੍ਰਾਮ ਵਪਾਰਕ gas cylinder 58.50 ਰੁਪਏ ਸਸਤਾ ਹੋ ਗਿਆ। ਦਿੱਲੀ ਦੇ ਵਿੱਚ ਇਸ ਦੀ ਕੀਮਤ 1665 ਰੁਪਏ ਹੋ ਗਈ ਹੈ ਤੇ ਪਹਿਲਾਂ ਇਹ 1723.50 ਰੁਪਏ ਦੇ ਵਿੱਚ ਉਪਲਬਧ ਸੀ। ਮੁੰਬਈ ਦੇ ਵਿੱਚ ਇਹ 1616.50 ਰੁਪਏ ਦੇ ਵਿੱਚ ਉਪਲਬਧ ਹੈ। 58 ਰੁਪਏ ਘੱਟ ਕੇ ਪਹਿਲਾਂ ਇਸ ਦੀ ਕੀਮਤ 1674.50 ਰੁਪਏ ਸੀ।